ਤੇ ਤੁਹਾਨੂੰ ਦਿਖਾਵਾਂਗੇ ਜੀ ਵਧੀਆ ਬੱਕਰੇ ਤੇ ਬੱਕਰੀਆਂ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰ ਦਿਓ। YouTube channel ਆ ਜੀ ਆਪਣਾ JATT LIFE ਛਿਹੱਤਰ, ਇਹਨੂੰ ਵੀ ਸਬਸਕ੍ਰਾਈਬ ਕਰ ਦਿਓ। ਧਨੌਲਾ ਮੰਡੀ ਹੈ ਜੀ, ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਜੀ। ਅੱਜ ਤਰੀਕ ਹੈਗਾ ਜੀ ਤਿੰਨ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਤੇ ਮੰਡੀ ਵਧੀਆ ਭਰੀ ਹੈ ਜੀ। ਆਜੋ ਮੰਡੀ ਦੇ ਵਿੱਚ, ਵੀਡੀਓ ਨੂੰ ਸਾਰੀ ਦੇਖਿਓ ਐਂਡ ਤੱਕ ਤੇ ਕਮੈਂਟ ਲਾਜ਼ਮੀ ਕਰੋ ਬਾਈ ਜੀ ਜੇ ਮੰਡੀ ਵਧੀਆ ਲੱਗੀ। ਆਜੋ ਮੰਡੀ ਦੇ ਵਿੱਚ, ਦੇਖੋ ਜੀ ਧਨੌਲਾ ਬੱਕਰਾ ਮੰਡੀ। ਸਦੀਕ ਆ ਗਿਆ ਜੀ ਤੇ ਸੌਦਾ ਤੁਹਾਨੂੰ ਦਿਖਾਵਾਂਗੇ, ਵਧੀਆ ਸੌਦੇ ਤੁਹਾਨੂੰ ਦੇਖਣ ਨੂੰ ਮਿਲਣਗੇ। ਕਰ ਦਿਓ ਵੀਡੀਓ ਸ਼ੇਅਰ, ਲਾਈਕ। ਲਓ ਜੀ ਮਿੱਤਰੋ, ਮੰਡੀ ਬਹੁਤ ਸੋਹਣੀ ਭਰੀ ਹੈ ਜੀ, ਬੱਕਰੀ ਮੰਡੀ ਧਨੌਲਾ। ਲਓ ਜੀ ਮਿੱਤਰੋ, ਵਧੀਆ ਮੰਡੀ ਭਰੀ ਹੈ, ਵਧੀਆ ਮਾਲ ਆਇਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਹਲੇ ਮਾਲ ਬਹੁਤ ਆਈ ਜਾਂਦਾ ਜੀ ਪੀਟਰ ਰੇੜਿਆਂ ਤੇ, ਤੁਸੀਂ ਦੇਖ ਸਕਦੇ ਹੋ। ਤੇ ਨੀਰਾ ਵੀ ਆ ਗਿਆ ਜੀ, ਬੱਕਰੀਆਂ ਦਾ ਨੀਰਾ ਵੀ ਆ ਗਿਆ। ਲਓ ਜੀ ਮਿੱਤਰੋ, ਆਹ ਬੱਕਰੀ ਦਾ ਸੌਦਾ ਤੁਹਾਨੂੰ ਦਿਖਾਵਾਂਗੇ।
ਤੀਵੀਂ ਕੁੱਖ ਨਾ ਜੱਜ ਨਹੀਂ ਹੁੰਦੀ।
ਲਓ ਵੀ ਆਹ ਬੱਕਰੇ ਦਾ ਸੌਦਾ ਹੋਊਗਾ ਬਾਈ।
ਜੇ ਤੁਸੀਂ ਮਰਾਸੀ ਅਸੀਂ ਵੀ ਕਿਸੇ ਗੱਲ ਨੂੰ ਬਣੇ ਹੋਏ ਐ, ਇਹ ਮਰਾਸੀ ਨੂੰ ਗੱਲ ਵਾਲੀ ਔੜਦੀ ਹੁੰਦੀ ਐ।
ਆਹ ਬੱਕਰਾ ਲਾਲ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਵੀ ਨੱਕ 'ਚ ਕੋਕਾ ਨਾ ਤੀਵੀਂ ਹੋਵੇ,
ਕਰ ਦਿਓ ਸ਼ੇਅਰ, ਲਾਈਕ।
ਇਹ ਤੁਹਾਡੇ ਸਾਹਮਣੇ ਹੈਗਾ, ਕੁਛ ਹੈਗਾ ਨਾ ਇਹਦੇ ਮੈਂ ਸਿੰਗ ਲਾਉਣ ਲੱਗਿਆ ਕਿ ਨਹੀਂ
ਤੀਵੀਂ ਜੱਜੂਗੀ ਨਹੀਂ।
ਹਾਂਜੀ,
ਨਾ ਇਹਦੇ ਮੈਂ ਸਿੰਗ ਲਾਉਣ ਲੱਗਿਆ, ਜਿਹੜਾ ਕੁਛ ਹੈਗਾ
ਕਹੋ ਜੀ ਆਲਾ
ਜਮਾ
ਤੁਹਾਡੇ ਸਾਹਮਣੇ ਆ।
ਜੇ ਕੋਕਾ ਕੋ ਨੱਕ 'ਚ ਹੋ ਨਾ ਅੱਡ ਲੋ ਪਊ।
ਸੁਣ ਲਿਆ ਹੁਣ ਇੱਕ ਵਾਰੀ ਵਾਰ ਵਾਰ ਰਜਿਸਟਰੀ
ਧਨੌਲਾ ਬੱਕਰਾ ਮੰਡੀ।
ਜੇ ਸਿੰਗ ਹੁੰਦੇ ਇਹ ਬਸ ਸੋਹਣੀ ਲੱਗਦੀ। ਸੱਤ ਹਜ਼ਾਰ ਦਾ ਲੈ ਯਾਰ,
ਹੂੰ ਸੱਤ ਹਜ਼ਾਰ
ਤਾਂ ਖੜੇ ਨੇ।
ਇਹਦਾ ਲਾਤਾ ਜੀ, ਸੱਤ ਹਜ਼ਾਰ ਰੁਪਇਆ ਧਨੌਲੇ ਦੀ ਮੰਡੀ ਦੇ ਵਿੱਚ।
ਖੁਸ਼ ਹੋ ਕੇ ਯਾਰ ਸਾਡੀ ਗੱਲ
ਹਾਂ ਦੱਸ
ਮੈਂ ਦੱਸਤਾ ਜੀ ਚੌਦਾਂ ਹੀ ਦੇ
ਕਿੰਨੇ ਦੀ ਪਤਾ ਵੀ
ਦੰਦਾ ਨਹੀਂ ਕੋਈ ਰਸਤਾ ਹੀ ਨਹੀਂ ਦਿੰਦਾ।
ਦਾਂਗੇ,
ਅੱਗੇ ਮਾਰਿਆ ਤੇ ਨਾ ਮੱਥਾ ਹੀ ਕਹਿੰਦੇ ਸੱਤ ਹਜ਼ਾਰ ਦੀ, ਨਾ ਤਾਂ ਸੱਤ ਦੀ ਹੈ, ਨਾ ਇਹ ਪੰਦਰਾਂ ਦੀ ਹੈ।
ਅੱਠ ਹਜ਼ਾਰ ਦੇਣੀ ਹੈ?
ਨਹੀਂ ਦੇਣੀ।
ਜੇ ਨਹੀਂ ਚੱਲੋਗੇ ਮੈਂ ਚੱਲੂ
ਹੂੰ
ਜੇ ਚੀਜ਼ ਹੈ ਤਾਂ ਹੀ ਚੱਲੇਗਾ ਤੂੰ।
ਨਾ। ਮੈਂ ਤਾਂ ਬਾਟੇ ਛੁਰੀ ਫਿਰੂੰਗਾ ਜਿਹਦੇ
ਲਓ ਜੀ, ਪੱਠ ਬਹੁਤ ਸੋਹਣੀ ਪੱਠ ਹੈ, ਦੇਖ ਸਕਦੇ ਹੋ ਤੁਸੀਂ।
ਹਾਂ, ਉਹ
ਛੁਰੀ ਵਾਲੀ
ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ।
ਬਾਬਾ ਵਗ ਜਾ ਭਰਾਵਾ, ਇਹ ਸੂਰੀ ਵਾਲੀ ਆ ਅਜੇ
ਕੰਨ ਕੁੰਨ ਵਧੀਆ,
ਇਹ ਪੰਜ ਮਹੀਨਿਆਂ ਦੀ ਪੱਠ ਹੈ ਜੇ,
ਅਜੇ ਅਜੇ
ਅੱਖਾਂ ਵਧੀਆ।
ਮੀਆਂ।
ਅੱਜ ਹੋਈ ਆ ਪੰਜ ਦੀ।
ਜਿਹੜੀ ਇਹ ਜਿਹੜੀ ਇਹ ਚੀਜ਼ ਹੈਗੀ, ਗੱਲ ਤਾਂ ਸੁਣਾ
ਦੁੱਧ ਦਿੰਦੀਆਂ ਯਾਰ ਵਿਚਾਰੇ।
ਹਾਂ,
ਮੇਰੀ ਆ,
ਹਾਂ
ਵੀਡੀਓ ਕਰ ਦਿਓ ਸ਼ੇਅਰ, ਲਾਈਕ।
ਮੈਂ ਚੱਲੀ ਜਾਂਦਾ। ਜਿਹੜੀ ਇਹ ਬੱਕਰੀ ਦੀ ਜਾਤ ਹੈਗੀ, ਇਹਦਾ ਹਿਰਾ ਹੀ ਜਾਣਾ ਇਹਨਾਂ ਦਾ।
ਹੂੰ ਉਹ ਉਹ ਤਾਂ ਸਾਰੀਆਂ ਨਹੀਂ ਜਾਣਾ ਜਿੰਨੇ ਵੀ ਹੈਗੀਆਂ,
ਚੰਗੀ ਮਾੜੀ ਉਹ ਹੁੰਦਾ ਵੀ
ਹੂੰ ਠੀਕ ਆ ਗੱਲ ਆ।
ਉਹ ਤਾਂ ਸਾਰੀਆਂ ਜਾਣਾ ਜੇ ਤਾਂ ਦੁੱਧ ਚੁੰਗਦੀ ਆ, ਇਹ
ਆਖਲੋ ਬਰੋ
ਹਾਂ, ਹਲਦਾ ਇਹ ਵਿਚਾਰੀ ਸਾਰਾ ਕੁਝ
ਦੁੱਧ ਚੁੰਗਦੀ ਆ ਜੇ ਕਦੋਂ ਕੀ ਦੇਖ ਲਿਆ ਇਹਨੇ ਦੁਨੀਆ ਦੇ
ਨਹੀਂ ਪੈਸੇ
ਬੱਚੇ ਵੀ ਦੇਊਗੀ, ਸਾਰਾ ਕੁਝ ਹੋਊਗਾ।
ਹੈਂ, ਬੱਚੇ ਵੀ
ਦਿੰਦੇ ਹੀ ਨਹੀਂ ਵੱਢਣ ਵਾਲੇ ਨੂੰ ਤਾਂ ਮੈਂ ਦਿੰਦੇ ਹੀ ਨਹੀਂ ਵੱਢਣ ਵਾਲੇ ਨੂੰ ਤਾਂ।
ਹਾਂ,
ਵੱਢਣ ਦਿੰਦਾ ਹੀ ਨਹੀਂ ਇਹ।
ਕਰ ਦਿਓ ਬਾਈ ਸ਼ੇਅਰ, ਲਾਈਕ।
ਵੱਢਣ ਵਾਲਾ ਚਾਹੇ ਦਸ ਹਜ਼ਾਰ ਦੇ ਤਾਂ ਵੀ ਨਹੀਂ ਦਿੰਦਾ।
ਬੱਕਰੀ ਦੇਖੋ, ਬਹੁਤ ਸੋਹਣੀ ਬੱਕਰੀ।
ਜਦੋਂ ਇੱਥੋਂ ਬਾਕੀ ਖਾਣ ਲੱਗ ਗਈ ਕਰੇ
ਲੈ
ਹਾਂ,
ਤਾਂ ਮੈਂ ਰੋਜ਼ ਬੰਦਿਆਂ 'ਚ ਹੀ ਰਹਿੰਦੇ, ਪਤਾ ਕਿਵੇਂ ਆ ਲੱਗੇ ਵੀ ਆ ਵੱਢੂਗਾ।
ਨਾ ਦੇਣੀ ਕਿੰਨੇ ਦੇ ਫਿਰ?
ਹਾਂ, ਚੌਦਾਂ ਹਜ਼ਾਰ ਦੀ ਦੇਣੀ ਹੈ ਜੀ।
ਦੇਣੀ ਕਿੰਨੇ ਦੀ ਹੈ ਨਾ ਦੇਣੀ?
ਚੌਦਾਂ ਹਜ਼ਾਰ।
ਲਓ ਵੀ ਮਿੱਤਰੋ, ਚੌਦਾਂ ਹਜ਼ਾਰ ਮੰਗਿਆ ਤਾਂ ਪਾਲੇ ਨੇ, ਦੇਖ ਸਕਦੇ ਹੋ।
ਤੇਰੇ ਮੋਟਰਸਾਈਕਲ ਹੈਗਾ ਤੇਰੇ ਲਵੇ? ਤੇਰੇ ਮੋ- ਮੋਟਰਸਾਈਕਲ ਹੈਗਾ?
ਕਿੰਨੇ ਨਗ ਲਏ ਪਾਲੇ?
ਮੰਗਾ ਮੇਰੇ ਕੋਲ ਘਰ ਕਾ।
ਦੋ ਲਿਆ ਅੱਸੀ ਬੱਕਰਾ ਇੱਕ ਆਪਣਾ।
ਠੀਕ ਹੈ। ਉਹ ਇੱਕ ਆਹ ਬੱਕਰਾ ਖੱਸੀ ਹੈ, ਵਧੀਆ ਕਾਲਾ ਬੱਕਰਾ।
ਚੱਲ ਮੋਟਰਸਾਈਕਲ ਚੱਕ।
ਇਹਦਾ ਕੀ ਰੇਟ ਕਰਤਾ ਪਾਲੇ ਕਾਲੇ ਦਾ?
ਇਹਦਾ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ।
ਕੱਲ ਹੀ ਸੂਈ ਆ ਬੱਕਰੀ।
ਲੋ ਵੀ ਮਿੱਤਰੋ, ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧਨੌਲਾ ਬੱਕਰਾ ਮੰਡੀ ਹੈ, ਵਧੀਆ ਭਰੀ। ਆਜੋ ਕਰਾਂ ਦਵਾ ਦਵਾ ਮੰਡੀ ਦੇ ਵਿੱਚ ਪਹੁੰਚੋ।
ਘਰੋਂ ਦੇਣਾ ਮਾਰਾ ਤਾਂ ਇਤਨੇ ਰੁਪਏ ਲਾਉਂਦਾ ਵੀ ਮੈਂ ਘਰੋਂ ਦੇ ਦੂੰ ਸੜੇ।
ਆ ਜਾਓ ਮਿੱਤਰੋ, ਭਾਈ ਇਹ ਤੁਹਾਨੂੰ ਬੱਕਰੀਆਂ ਬੱਕਰੀਆਂ ਧਨੌਲੇ ਦੀ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ। ਦੇਖੋ ਜੀ, ਵਧੀਆ ਵਧੀਆ ਵੈਰਾਈਟੀਆਂ। ਆ ਜਾਓ ਵੀ ਕਰਾਂ ਜ਼ੋਰ। ਦੇਖੋ ਜੀ, ਬੱਕਰੀਆਂ ਬਹੁਤ ਸੋਹਣੀਆਂ। ਧਨੌਲਾ ਮੰਡੀ।
ਇੱਧਰ ਦੇਖ।
ਲੋ ਵੀ ਹੁਣ ਸੌਦੇ ਸ਼ੁਰੂ ਹੋ ਜਾਣਗੇ ਤੇ ਹੋਰ ਆ ਜਾਂਦੇ ਮਾਲ ਥੋੜਾ ਜਿਹਾ, ਤੁਸੀਂ ਦੇਖੋਗੇ। ਧਨੌਲਾ ਮੰਡੀ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਸੌਦੇ ਦਿਖਾਵਾਂਗੇ ਮੰਡੀ ਦੇ ਵਿੱਚ। ਸ਼ੇਅਰ ਕਰ ਦਿਓ ਵੀਡੀਓ, ਲਾਈਕ ਕਰ ਦਿਓ ਜੀ। ਤੇ YouTube channel ਆਪਣਾ ਜੀ JATT LIFE ਛਿਹੱਤਰ, ਧਨੌਲਾ ਮੰਡੀ ਹੈ। ਦੇਖੋ ਅਪਡੇਟ ਜੀ ਤਾਜ਼ੀ ਅੱਜ ਦੀ। ਤੇ ਆਪਾਂ ਤੋਂ ਅਗਲੀ ਮੰਡੀ ਆਇਆ ਨਹੀਂ ਗਿਆ ਜੀ, ਆਪਾਂ ਗਏ ਹੋਏ ਸੀ ਕਿਤੇ। ਦੇਖ ਸਕਦੇ ਹਾਂ ਧਨੌਲਾ ਮੰਡੀ। ਨੀਲਾ ਨੂਰਾ ਵੀ ਪਹੁੰਚ ਗਿਆ ਮੰਡੀ 'ਚ, ਗੱਡੀ ਭਰ ਕੇ ਫੀਅਟ ਆਪਣੀ ਜਿਪਸੀ। ਦੇਖੋ ਜੀ, ਲਓ ਜੀ ਮਿੱਤਰੋ, ਬੱਕਰੀ ਮੰਡੀ ਧਨੌਲਾ ਜੀ। ਆ ਜਾਓ ਮਿੱਤਰੋ ਦਵਾ ਦਾ ਮੰਡੀ ਦੇ ਵਿੱਚ, ਮੰਡੀ ਲੱਗ ਚੁੱਕੀ ਹੈ ਜੀ ਧਨੌਲਾ ਮੰਡੀ। ਬਾਈ ਕਮੈਂਟ ਕਰ ਦਿਓ ਲਾਜ਼ਮੀ, ਜਿਹੜੇ ਭਰਾ ਆਪਣੇ ਦੇਖ ਰਹੇ ਆ ਵੀਡੀਓ। ਲਓ ਮਿੱਤਰੋ, ਉਧਰ ਵੀ ਤੁਹਾਨੂੰ ਮਾਲ ਦਿਖਾ ਕੇ ਲਿਆਉਣਾ ਜੀ। ਮਾਲ ਪਹਿਲਾਂ ਤੁਹਾਨੂੰ ਸਾਰੇ ਮਾਲ ਦੇ ਟਰਾਈ ਕਰਾਈਏ ਤੇ ਫਿਰ ਮਾਲ ਹੋਰ ਆ ਜਾਊਗਾ। ਠੀਕ ਹੈ, ਆ ਹੈਗਾ ਆਪਣਾ ਰਾਮੂ ਦਾ ਮਾਲ, ਇਹ ਵੀ ਤੁਹਾਨੂੰ ਚੈੱਕ ਕਰਾਉਣੇ ਆ ਜੀ ਵੀਡੀਓ ਦੇ ਵਿੱਚ।
ਗੱਡੀ ਖੜੀ ਆ ਬਲੈਰੋ ਪਿਕਅਪ। ਦੇਖੋ ਜੀ, ਮਾਲ ਵਧੀਆ ਦੇਖ ਸਕਦੇ ਹੋ ਆਪ ਹੀ, ਬੱਕਰੀਆਂ ਬੱਕਰੇ ਬਹੁਤ ਵਧੀਆ ਵੈਰਾਈਟੀਆਂ ਜੀ। ਦੇਖੋ ਬਾਈ ਜੀ, ਬੱਕਰੀ ਮੰਡੀ ਧਨੌਲਾ ਜੀ। ਲਓ ਵੀ, ਜਿਹੜਾ ਪੀਟਰ ਜਿਹੜਾ ਆਇਆ ਸੀ ਤੁਹਾਨੂੰ ਉਹ ਵੀ ਦਿਖਾਉਣੇ ਬਾਈ। ਪੀਟਰ ਜਿਹੜਾ ਜਿਹੜਾ ਆਇਆ ਸੀਗਾ ਉਹ ਵੀ ਦਿਖਾਉਣੇ ਆ। ਉਹ ਖੜਾ ਜੀ ਮੰਡੀ ਦੇ ਵਿੱਚ ਪਹੁੰਚਿਆ। ਦੇਖੋ ਜੀ, ਅੱਡ ਬੰਨ ਬੱਕਰੇ ਨੂੰ ਮਾੜਾ ਜਿਹਾ, ਹੋਰ ਇਹਨੂੰ ਖਰਾਬ ਕਰੂਗਾ। ਲਓ ਜੀ ਮਿੱਤਰੋ, ਵਧੀਆ ਬੱਕਰੀਆਂ ਜੀ, ਦੇਖ ਸਕਦੇ ਹੋ ਧਨੌਲੇ ਦੀ ਮੰਡੀ ਦੇ ਵਿੱਚ। ਵੀਡੀਓ ਕਰ ਦਿਓ ਸ਼ੇਅਰ ਜੀ, ਲਾਈਕ। ਇਹਦੇ ਗੇਅਰ ਗੂਰ ਹੈ ਨਹੀਂ ਹੈ? ਕਿੱਥੇ ਜੇ ਲੀਵਰ ਜਿਹਦੇ? ਅੱਛਾ, ਲੋ ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਪੀਟਰ ਆ ਆ ਗਿਆ ਸੀਟ ਕੋਲੇ, ਠੀਕ ਹੈ, ਵਿਚਾਲੇ ਆ ਗਿਆ, ਆ ਗਿਆ ਜੀ। ਲਓ ਮਿੱਤਰੋ, ਬੱਕਰਾ ਦੇਖੋ ਬਹੁਤ ਵਧੀਆ। ਕਿਹੜਾ ਪਿੰਡ ਆਪਣਾ? ਕੋਟ ਦੋਨੇ ਦਾ ਬਈ। ਦੇਖੋ ਮੰਨ ਲਓ ਮੰਡੀ ਦਾ ਦ੍ਰਿਸ਼, ਧਨੌਲਾ ਮੰਡੀ ਥੋੜੀ ਜਿਹੀ ਆ ਠੰਡੀ ਤੇ ਗਰਮ ਹੁਣ ਹੋ ਜੂਗੀ, ਤੁਸੀਂ ਦੇਖੋਗੇ ਉਹਦੇ ਮਾਲ ਹੌਲੀ ਹੌਲੀ ਵਧੂ। ਕਰ ਦੋ ਵੀ ਸੇਧ ਦਾ। ਧਨੌਲਾ ਮੰਡੀ ਹੈ ਜੀ।
ਲਓ ਵੀ ਕਰੋ ਕਮੈਂਟ ਬਾਈ। ਧਨੌਲਾ ਮੰਡੀ ਆ ਤੇ ਮੰਡੀ ਬਸ ਹੁਣ ਭਰ ਜਾਣੀ ਆ ਤੁਹਾਡੇ ਸਾਹਮਣੇ। ਵੱਜ ਕੇ ਛੱਬੀ ਮਿੰਟ ਹੋ ਚੁੱਕੇ ਆ ਜੀ, ਇੱਕ ਵਜੇ ਮੰਡੀ ਵਧੀਆ ਭਰ ਜੂਗੀ ਤੇ ਵਧੀਆ ਮਾਲ ਆਊ।
ਇਹ ਤਾਂ ਨਹੀਂ ਮੈਂ ਛੱਡ ਕੇ ਜਾਂਦਾ, ਇਹ ਤਾਂ ਸਾਡਾ ਹੀ ਹੈ, ਇਹਨਾਂ ਤੋਂ ਨਾਨਕਾ ਹੈ।
ਦੇਖੋ ਜੀ,
ਇਹਨੇ ਯਾਰ ਪਤਾ ਹੀ ਕਿ ਵਿਚਾਰਾ ਆਖੇ ਲੱਗ ਆਖੇ ਲੱਗਾ ਮੈਂ।
ਸਾਰੀਆਂ ਬੱਕਰੀਆਂ ਵਧੀਆ। ਲਓ ਵੀ ਸੌਦਾ ਹੋਈ ਜਾਂਦਾ।
ਉਹ ਯਾਰ ਸਾਨੂੰ ਮਾਰੀ ਜਾਂਦਾ ਕਦੇ ਯਾਰ ਆਹ ਲੈ। ਉਹ ਚੱਲ ਕੋਈ ਨਹੀਂ, ਸੌ ਨਾਲ ਜਿੱਥੇ ਛੇ ਹਜ਼ਾਰ ਦਾ ਉੱਥੇ ਇਕਾਹਠ ਸੌ ਦਾ ਹੋ ਗਿਆ, ਹੋਰ ਦੱਸ ਕੀ ਹੋ ਗਿਆ।
ਲਓ ਵੀ ਸੌਦਾ ਇੱਕ ਤਾਂ ਗਿਆ ਹੋ। ਕਿਹੜੇ ਬੱਕਰੇ ਕਿਹੜੇ ਦਾ ਹੋਇਆ ਖਾਣਾ?
ਉਹ ਡੱਬਾ ਖੜਾ ਥੱਲੇ ਕੱਸੀ।
ਅੱਛਾ, ਲਓ ਵੀ ਉਧਰ ਆ ਬੱਕਰਾ, ਦਿਖਾਵਾਂਗੇ ਤੁਹਾਨੂੰ। ਖਾਨ ਰਾਮਪੁਰੇ ਨੇ ਸੌਦਾ ਕਰਾਇਆ ਬਾਈ ਨੇ ਆਪਣੇ ਨੇ। ਪੈਸਿਆਂ ਦੀ ਗਿਣਤੀ ਸ਼ੁਰੂ ਆ ਜੀ। ਬੱਕਰਾ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਕਰ ਦਿਓ ਵੀ ਸ਼ੇਅਰ ਲਾਈਕ।
ਤਾਂ ਬਈ ਇਹ ਤਾਂ ਸੌਦੇ ਚ ਆਉਂਦਾ ਹੁੰਦਾ ਸਾਰਾ ਕੁਝ। ਜੋ ਇਹ ਗੱਲ ਕਰ ਲਈ ਠੀਕ ਹੈ, ਸਾਢੇ ਛੇ ਦਾ ਸਾਰਾ ਕੁਝ ਆਉਂਦਾ।
ਲਓ ਵੀ ਸ਼ੁਰੂ ਦਿਖਾਉਣਗੇ ਇੱਧਰ ਬੱਕਰਾ ਇਹ ਸੌਦਾ ਹੋਇਆ। ਆ ਹੈ। ਲਓ ਵੀ ਮਿੱਤਰ, ਧਨੌਲਾ ਮੰਡੀ ਇੱਕ ਸੌਦਾ।
ਚੜੀ ਦਾ ਗਿਆ ਵੀਹ ਮਿੰਟ ਖੜਾ ਗਿਆ ਬੱਕਰਾ ਨਾ
ਬੱਕਰੀ ਮੰਡੀ ਧਨੌਲਾ ਜੀ।
ਸੋਚ ਬਹੁਤ ਥੋੜੀ ਵਧੀਆ ਹੈ।
ਲਓ ਵੀ ਮਿੱਤਰੋ, ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।
ਉਹ ਉੱਥੇ ਖੜ ਜੀ ਮੋੜ ਤੇ ਕੰਬਾ ਕਰਕੇ।
ਧਨੌਲਾ ਮੰਡੀ ਆ, ਵਧੀਆ ਮੰਡੀ ਆ, ਵਧੀਆ ਲੱਗੀ ਆ ਜੀ। ਆ ਜਾਓ ਤੁਸੀਂ ਬਾਈ ਮੰਡੀ ਦੇ ਵਿੱਚ, ਵਧੀਆ ਪਹੁੰਚੇ ਆਪਣੇ ਖਰੀਦਣ ਵੇਚਣ ਵਾਲੇ। ਧਨੌਲਾ ਮੰਡੀ ਆ, ਵਧੀਆ ਮੰਡੀ ਲੱਗੀ ਜੀ। ਦੇਖੋ ਮੰਡੀ ਦੇਖੋ ਪਹਿਲਾਂ ਤੁਸੀਂ। ਲਓ ਜੀ, ਕਰ ਦਿਓ ਵੀਡੀਓ ਸ਼ੇਅਰ ਬਾਈ।